ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਸਾਰਿਆਂ ਲਈ ਇਹੀ ਦੁਆ। ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਦਾ ਹੋ ਜਾਂਦਾ ਦੁੱਖ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਸਾਰਿਆਂ ਲਈ ਇਹੀ ਦੁਆ। ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਦਾ ਹੋ ਜਾਂਦਾ ਦੁੱਖ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਸਾਰਿਆਂ ਲਈ ਇਹੀ ਦੁਆ। ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਦਾ ਹੋ ਜਾਂਦਾ ਦੁੱਖ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਸਾਰਿਆਂ ਲਈ ਇਹੀ ਦੁਆ। ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ। ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ, ਆਪਣੇ ਆਪ 'ਚ ਬੰਦਾ ਦਾ ਹੋ ਜਾਂਦਾ ਦੁੱਖ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ। ਜੀ। ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਸਾਰਿਆਂ ਲਈ ਇਹੀ ਦੁਆ। ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ, ਇਕੱਠਿਆਂ ਨੇ ਸਮਕਾਲੀ ਗਾਇਕ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ, ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। ਜਾਣ ਵਾਲੀ ਰੂਹ ਨੇ ਜਾਣਾ ਸੀ, ਇਹ ਸਾਰਾ ਕੁਝ ਲਿਖਿਆ ਲਿਖਾਇਆ ਹੈ।
ਜੀ।
ਭਾਣਾ ਮਿੱਠਾ ਕਰਕੇ ਮੰਨਣ ਦੀ ਬਸ ਤੌਫੀਕ ਅਤਾ ਕਰੇ ਪਰਮਾਤਮਾ। ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਬਸ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰਾ ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਪੁਰਾਣੇ
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਅ, ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ ਜੀ, ਇਕੱਠਿਆਂ ਨੇ ਕੀਤਾ ਸਮਕਾਲੀ ਗਾਇਕ ਨੇ।
ਹਾਂ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ?
ਜੀ, ਮੈਂ ਉਹ ਲਾਲ ਕੋ- ਕੋਠੀ ਦੇ ਵਿੱਚ ਮੈਂ ਉਹ- ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਬਸ ਕੁਛ ਨਹੀਂ, ਬਸ ਠੀਕ ਹੈ ਜੀ, ਬਸ ਇਸ ਟਾਈਮ ਜਗ੍ਹਾ ਤੇ ਆ ਕੇ ਜਾਓ ਨਾ ਥੋੜੀ ਦੇਰ। ਆਪਣੇ ਆਪ 'ਚ ਬੰਦਾ ਨਾ ਹੋ ਜਾਂਦਾ ਬਸ।
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ।